ਦੋਸਤੋ ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ਮੋਗਾ ਸ਼ਹਿਰ ਦੇ ਵਿੱਚ, ਰਾਇਲ ਫੈਬਰਿਕ ਕੋਟਕਪੂਰਾ ਵਾਲੇ ਵੀਰਾਂ ਦਾ ਸ਼ੋਰੂਮ ਹੈ ਜੀ। ਬਾਈਆਂ ਦਾ ਜਿਹੜਾ ਸ਼ੋਰੂਮ ਹੈ ਜੀ ਉਹ ਪ੍ਰਤਾਪ ਰੋਡ ਦੇ ਉੱਪਰ ਹੈ ਤੇ ਉੱਪਰ ਵੀਡੀਓ ਦੇ ਨੰਬਰ ਚੱਲਦਾ ਦੇਖ ਰਹੇ ਹੋ। ਜਿਵੇਂ ਤੁਸੀਂ ਬਾਈ ਜੀ ਵੀਡੀਓ ਦੇ ਉੱਪਰ ਚੱਲਦੇ ਅ, ਕੁੜਤੇ ਪਜਾਮਿਆਂ ਦੇ ਡਿਜ਼ਾਈਨ ਦੇਖ ਰਹੇ ਹੋ, ਕਲਰ ਦੇਖ ਰਹੇ ਹੋ। ਮੈਂ ਕਹਿੰਦਾ ਵੀ ਜੇ ਤੁਸੀਂ ਬਾਈ ਕੋਲੇ ਆਓਗੇ ਤਾਂ ਤੁਹਾਨੂੰ ਇਹੋ ਜਿਹੇ ਕਲਰ, ਇਹੋ ਜਿਹੇ ਕੁੜਤੇ ਪਜਾਮੇ, ਇਹੋ ਜਿਹਾ ਸ਼ੋਰੂਮ, ਇਹੋ ਜਿਹੇ ਬੰਦੇ ਮੈਂ ਕਹਿੰਦਾ ਬਾਈ ਤੁਹਾਨੂੰ ਪੰਜਾਬ ਚੋਂ ਨਹੀਂ ਮਿਲਣੇ, ਕਿਉਂਕਿ ਇਹੋ ਜਿਹੇ ਡਿਜ਼ਾਈਨ ਹੈ ਇਹਦੇ ਕੁੜਤੇ ਪਜਾਮਿਆਂ ਦੇ, ਇਹੋ ਜਿਹੀ ਕੁਆਲਿਟੀ ਹੈ, ਇਹ ਬਾਈ ਕੋਈ ਕੋਈ ਰੱਖਦਾ ਹੈ। ਬਾਈਆਂ ਦਾ ਰੇਟ ਵੀ ਬਹੁਤ ਜਾਇਜ਼ ਹੈ। ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਜੀ।
ਹੋਰ ਠੀਕ ਹੋ ਸੰਦੀਪ ਬਾਈ?
ਬਹੁਤ ਵਧੀਆ ਵਧੀਆ।
ਸੰਦੀਪ ਬਾਈ, ਪਹਿਲਾਂ ਤਾਂ ਆਪਾਂ ਜਿਹੜਾ ਕੁੜਤਾ ਪਜਾਮਾ ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ।
ਹਾਂਜੀ ਸਰ।
ਇਹ ਕਿੰਨੇ ਤੋਂ ਸਟਾਰਟ ਹੈ ਤੇ ਕੀ ਕੁਆਲਿਟੀ ਹੈ ਬਾਈ?
ਇਹ ਕੁੜਤਾ ਪਜਾਮਾ ਸਟਾਰਟਿੰਗ ਹੋ ਜਾਂਦਾ ਆਪਣੇ ਕੋਲ ਹਜ਼ਾਰ ਰੁਪਏ ਦੀ ਰੇਂਜ ਤੋਂ, ਵਧੀਆ ਦਾ ਜੀ। ਠੀਕ ਹੈ, ਇਹ ਆ ਗਿਆ ਸੀ ਆਰ ਆਮ ਦਾ।
ਠੀਕ ਹੈ ਜੀ। ਓਕੇ ਵੀਰੇ।
ਓਕੇ, ਆ ਗਿਆ ਜੀ ਰੀਡਨ ਟੇਲਰ ਦੀ ਕੁਆਲਿਟੀ ਹੈਗੀ ਹੈ।
ਠੀਕ ਹੈ ਜੀ।
ਆ ਮਤਲਬ ਕਿ ਰੇਮੰਡ ਦਾ ਕੱਪੜਾ ਆ ਗਿਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਸਾਰੇ ਕਾਟਨ ਦੇ ਵਿੱਚ ਫੈਬਰਿਕ ਹੋਣਗੇ। ਰੇਂਜ ਜਿੰਨੀ ਮਰਜ਼ੀ ਤੁਸੀਂ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੋਵੇ, ਪਲੱਸ ਜਿੰਨੀ ਮਰਜ਼ੀ ਰੇਂਜ ਲੈ ਸਕਦੇ ਹੋ।
ਠੀਕ ਹੈ ਬਾਈ ਜੀ।
ਉਹਦੇ ਵਿੱਚ ਆ ਜਾਂਦਾ ਇੱਕ ਹੁਣ ਕਹਿੰਦੇ ਪਠਾਨੀ ਕੁੜਤਾ ਪਜਾਮਾ, ਇਹ ਰਿੰਕਲ ਫ੍ਰੀ ਵਾਲਾ ਜੀ। ਜਿਵੇਂ ਗੁਲਾਬ ਸਿੱਧੂ ਬਾਈ ਹਰਾਂ ਨੇ ਪਾਇਆ ਹੁੰਦਾ ਜੀ।
ਠੀਕ ਹੈ ਬਾਈ ਜੀ।
ਇਹ ਬਿਲਕੁਲ ਰਿੰਕਲ ਲੈਸ ਹੋਊਗਾ।
ਠੀਕ ਹੈ ਵੀਰੇ।
ਇਹਦੇ ਵਿੱਚ ਕਲਰ ਤੁਹਾਨੂੰ ਘੱਟੋ ਘੱਟ ਵੀਹ ਕਲਰ ਮਿਲ ਜਾਣਗੇ ਆਪਣੇ ਕੋਲ।
ਠੀਕ ਹੈ ਜੀ।
ਰੇਟ ਵੀ ਬਹੁਤ ਰੀਜ਼ਨੇਬਲ ਹੈ, ਕੁਆਲਿਟੀ ਫੁੱਲ ਗਾਰੰਟੀ ਹੋਊਗੀ ਇਹਦੇ ਵਿੱਚ।
ਕਿੰਨੇ ਤੋਂ ਸ਼ੁਰੂ ਹੋ ਜਾਂਦਾ ਵੀਰੇ?
ਇਹ ਵੀਰੇ ਪੰਜ ਸੌ ਰੁਪਏ ਮੀਟਰ ਤੋਂ ਸ਼ੁਰੂ ਆ ਆਪਣੇ ਕੋਲ।
ਪੰਜ ਸੌ ਮੀਟਰ ਤੋਂ ਜੀ।
ਹਾਂਜੀ, ਪਲੱਸ ਇਹਦੇ ਵਿੱਚ ਜਿੰਨੀ ਮਰਜ਼ੀ ਰੇਂਜ ਲੈ ਲਓ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਠੀਕ ਹੈ ਜੀ, ਉਸ ਤੋਂ ਬਾਅਦ ਆਪਣੇ ਕੋਲ ਕਲਰ ਕੁੜਤੇ ਪਜਾਮੇ ਆ ਜਾਂਦੇ ਜੀ।
ਠੀਕ ਹੈ ਜੀ।
ਇਹਦੇ ਚ ਵੀ ਤੁਹਾਨੂੰ ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲੂਗੀ, ਚਾਰ ਸੌ ਰੁਪਏ ਮੀਟਰ ਤੋਂ ਸਟਾਰਟਿੰਗ ਹੋ ਕੇ ਪਲੱਸ ਜਿੰਨੀ ਮਰਜ਼ੀ ਰੇਂਜ ਲੈ ਲਓ ਜੀ।
ਠੀਕ ਹੈ ਜੀ। ਠੀਕ ਹੈ ਵੀਰੇ।
ਇਹਦੇ ਵਿੱਚ ਵੀ ਕਿਵੇਂ ਹੁਣ ਜਾਗੋ ਵਗੈਰਾ ਪਾਰਟੀ ਵੇਅਰ ਆਪਾਂ ਵੇਅਰ ਕਰਨੇ ਆ ਚੀਜ਼ਾਂ, ਬਹੁਤ ਸੋਹਣੀਆਂ ਆਈਟਮਾਂ।
ਸੰਦੀਪ ਬਾਈ ਕੁਆਲਿਟੀ ਬਹੁਤ ਰੱਖੀ ਬੈਠੇ ਹੋ ਕੁੜਤੇ ਪਜਾਮੇ ਦੀ, ਕੁਆਲਿਟੀ ਬਹੁਤ, ਕੁਆਂਟੀਟੀ ਬਹੁਤ ਹੈ ਜੀ।
ਹਾਂਜੀ ਬਾਈ ਜੀ, ਅਸੀਂ ਆਪ ਕਨਫਿਊਜ਼ ਹੋ ਜਾਂਦੇ ਹਾਂ ਕਸਟਮਰ ਨੂੰ ਕੀ ਦਿਖਾਈਏ, ਕਸਟਮਰ ਆਪ ਕਨਫਿਊਜ਼ ਹੋ ਜਾਂਦਾ ਬਾਈ ਬਸ ਕਰ, ਬਹੁਤ ਆ ਗਏ।
ਠੀਕ ਹੈ ਜੀ। ਬਾਈ ਬੜਾ ਤੁਹਾਡਾ ਨਾਂ ਹੈ ਯਾਰ, ਆਪਾਂ ਨਾਂ ਦੀ ਗੱਲ ਕਰੀਏ ਸੰਦੀਪ ਵੀਰੇ, ਜਿੱਥੇ ਆਪਾਂ ਦੇਖਦੇ ਹਾਂ ਰਾਇਲ ਫੈਬਰਿਕ ਕੋਟਕਪੂਰਾ ਵਾਲੇ ਹਰ ਜਗ੍ਹਾ ਸ਼ੋਰੂਮ ਹੈ ਜੀ।
ਹਾਂਜੀ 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 ਹਾਂਜੀ
ਵਾਹਿਗੁਰੂ ਦੀ ਕਿਰਪਾ ਨਾਲ ਐਡਾ ਵੱਡਾ ਤੁਸੀਂ ਕੰਮ ਚਲਾਇਆ ਹੈ ਨਾ, ਉਹਦੇ ਪਿੱਛੇ ਬਾਈ ਕੀ ਕਾਰਨ, ਮਿਹਨਤ ਕਿੰਨੀ ਕੁ ਹੈ?
ਹਾਂਜੀ। ਉਹਦੇ ਬੱਚੇ ਬਾਈ ਜੀ ਕਾਰਨ ਮਿਹਨਤ ਬਾਈ ਦੇਖੋ, ਸਤਿਗੁਰੂ ਦੀ ਮਿਹਨਤ ਕਰਕੇ ਹੀ ਫਲ ਮਿਲਦਾ ਹੈ। ਇਹਦੇ ਵਿੱਚ ਕੀ ਹੁੰਦਾ ਜੀ, ਜਿਵੇਂ ਹੁਣ ਆਪਣੇ ਰੇਟ ਬਹੁਤ ਰੀਜ਼ਨੇਬਲ ਰੱਖੇ ਹੋਏ ਆ, ਜਿਵੇਂ ਆਪਾਂ ਹਜ਼ਾਰ ਰੁਪਏ ਕੁੜਤਾ ਪਜਾਮਾ ਦਿੰਨੇ ਪਏ, ਉਹੀ ਕੁੜਤਾ ਪਜਾਮਾ ਮਾਰਕੀਟ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਦਾ ਵੇਚੀ ਜਾਂਦੇ ਆ।
ਠੀਕ ਹੈ ਬਾਈ। ਮਤਲਬ ਇਮਾਨਦਾਰੀ, ਇਮਾਨਦਾਰੀ ਤੇ ਤੁਹਾਡਾ ਸਹੀ ਰੇਟ ਤੁਹਾਡੀ ਦੁਕਾਨਦਾਰੀ ਨੂੰ ਅੱਗੇ ਲੈ ਕੇ ਜਾਂਦਾ ਹੈ।
ਇਮਾਨਦਾਰੀ ਕਮਾਈ ਹੈ। ਹਾਂਜੀ ਹਾਂਜੀ ਹਾਂਜੀ।
ਬਾਈ ਜੀ ਕਿੰਨਾ ਚਿਰ ਹੋ ਗਿਆ ਸੰਦੀਪ ਜੀ ਆਪਾਂ ਨੂੰ?
ਵੀਰੇ ਆਪਾਂ ਨੂੰ ਇੱਥੇ ਮਿਲ ਕੇ ਦੂਸਰਾ ਸਾਲ ਆਇਆ ਕਾਊਂਟਰ ਕੀਤੇ ਨੂੰ।
ਠੀਕ ਹੈ ਜੀ।
ਠੀਕ ਹੈ, ਜਿਵੇਂ ਆਪਣਾ ਕੋਟਕਪੂਰੇ ਅੱਠ ਸਾਲ ਪੁਰਾਣਾ ਕਾਊਂਟਰ ਹੈਗਾ, ਮੈਂ ਕਿ ਹਰੇਕ ਸਾਲ ਆਪਣਾ ਮਾਲਕ ਦੀ ਕਿਰਪਾ ਨਾਲ ਕਾਊਂਟਰ ਨਵਾਂ ਖੁੱਲਦਾ ਹੀ ਖੁੱਲਦਾ ਹੈ।
ਠੀਕ ਹੈ ਬਾਈ ਜੀ। ਕਿਆ ਬਾਤ ਹੈ ਬਾਈ, ਤੁਹਾਡਾ ਜੇ ਕਾਊਂਟਰ ਤੁਸੀਂ ਦਿਲ ਦੇ ਸਾਫ਼ ਹੋ ਤਾਂ ਤੁਹਾਡਾ ਬਿਜ਼ਨਸ ਵਧੂਗਾ, ਤੁਹਾਡੇ ਦਿਲ 'ਚ ਪਾਪ ਨਹੀਂ, ਤੁਹਾਡੇ ਮਨ 'ਚ ਪਾਪ ਨਹੀਂ, ਤੁਹਾਡੇ ਮਨ 'ਚ ਮੈਲ ਨਹੀਂ।
ਹਾਂਜੀ ਹਾਂਜੀ
ਤਾਂ ਇਹ ਬਾਈਆਂ ਦਾ ਕੰਮ ਬਹੁਤ ਹੀ ਗੁਰੂ ਦੀ ਕਿਰਪਾ ਨਾਲ ਵੱਧ ਰਿਹਾ। ਅੱਗੇ ਵੀ ਇਹਨਾਂ ਬਾਈਆਂ ਨੇ ਸ਼ੋਰੂਮ ਹਜੇ ਹੋਰ ਖੋਲ੍ਹਣੇ ਆ। ਤੇ ਬਾਈ ਆਪਾਂ ਇਹ ਕੁੜਤੇ ਪਜਾਮੇ ਹੋ ਗਏ ਜੀ।
ਹਾਂਜੀ ਹਾਂਜੀ ਹਾਂਜੀ, ਆਹ ਸਾਰੇ ਕੁੜਤੇ ਪਜਾਮੇ ਆ ਗਏ। ਉਸ ਤੋਂ ਬਾਅਦ ਵੀਰੇ ਲਾਈਨਿੰਗ ਸ਼ਰਟਿੰਗ ਆ ਜਾਂਦੀ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਵੀਰੇ।
ਇਹ ਵੀਰੇ ਸ਼ਰਟ ਦੇ ਵਿੱਚ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਮਿਲ ਜਾਣਗੇ। ਇਹਦੇ ਵਿੱਚ ਜਿੰਨੇ ਤੁਸੀਂ ਖੋਲੀ ਜਾਓਗੇ ਤੁਸੀਂ ਆਪ ਕਨਫਿਊਜ਼ ਹੋਈ ਜਾਣਾ ਬਈ ਬਸ ਕਰ, ਇੰਨੇ ਡਿਜ਼ਾਈਨ ਪਏ ਆ, ਦੇਖਦੇ ਦੇਖਦੇ ਤੁਸੀਂ ਕਨਫਿਊਜ਼ ਹੋਣਾ, ਨਿਗਾਹ ਮਾਰੋ ਤੁਸੀਂ, ਬਹੁਤ ਸੋਹਣੇ ਸੋਹਣੇ ਆ ਸਾਰੇ ਕਾਊਂਟਰ ਭਰੇ ਪਏ ਆ ਆਪਣੇ ਕੋਲ।
ਠੀਕ ਹੈ ਜੀ। ਬਿਲਕੁਲ ਜੀ। ਠੀਕ ਆ, ਦੇਖੋ ਜੀ। ਠੀਕ ਹੈ, ਠੀਕ ਹੈ ਵੀਰੇ।
ਸ਼ਰਟਿੰਗ ਇੰਨੀ ਕੁ ਹੈਗੀ ਹੈ, ਇਹ ਨਹੀਂ ਹੈ ਆਪਣੇ ਕੋਲ ਚਾਰ ਡਿਜ਼ਾਈਨ ਹੈਗੇ ਆ।
ਬਾਈ ਆਪਾਂ ਕੱਪੜੇ ਦੇ ਨਾਲ ਨਾਲ ਸਟਾਫ ਦੀ ਗੱਲ ਕਰ ਲਈਏ, ਸਟਾਫ ਵਧੀਆ ਮਿਹਨਤੀ ਹੈ,
ਬਾਈ ਜੀ ਮੈਂ ਕਿਹਾ ਸਟਾਫ ਤੁਸੀਂ ਇੱਕ ਵਾਰੀ ਸਾਡੇ ਕੋਲੇ ਕਸਟਮਰ ਤੁਹਾਨੂੰ ਆਪ ਕਹੂਗਾ ਫੋਨ ਕਰਕੇ ਬਈ ਯਾਰ ਸਾਨੂੰ ਇੰਨੀ ਵਧੀਆ ਡੀਲਿੰਗ ਕੀਤੀ ਹੈ, ਸਾਡੀ ਸੇਵਾ।
ਪੂਰਾ ਇਮਾਨਦਾਰ।
ਮੈਂ ਕਿਹਾ ਬਈ ਸੇਵਾ ਪਾਣੀ ਫੁੱਲ ਕਰੀਦਾ ਖਾਣ ਪੀਣ ਦੇ ਵਿੱਚ ਵੀ।
ਲਓ ਜੀ, ਬਾਈ ਕਹਿੰਦੇ ਵੀ ਸਾਡਾ ਸਟਾਫ ਬਹੁਤ ਵਧੀਆ, ਕਿਉਂਕਿ ਸਟਾਫ ਤੋਂ ਬਿਨਾਂ ਬਾਈ ਬੰਦਾ ਕੁਝ ਨਹੀਂ ਕਰ ਸਕਦਾ।
ਹਾਂਜੀ
ਜੇ ਬਾਈ ਇਸ ਇਸ ਮੁਕਾਮ ਤੇ ਇਹਨਾਂ ਦਾ ਸਟਾਫ ਵੀ ਬਹੁਤ ਵਧੀਆ, ਸਟਾਫ ਦੀ ਵੀ ਆਪਾਂ ਨੂੰ ਤਾਰੀਫ ਕਰਨੀ ਬਣਦੀ ਹੈ। ਬਾਈ, ਇਹ ਕੱਪੜਾ ਜਿਹੜਾ ਕੁੜਤਾ ਪਜਾਮਾ ਸ਼ਰਟ ਆ ਗਈ ਜੀ।
ਇਹ ਸਰ ਸ਼ਰਟਿੰਗ ਆ ਗਈ ਆਪਣੀ। ਹਾਂਜੀ, ਜਿਵੇਂ ਕਿ ਆਪਾਂ ਜੀਨਸ ਨਾਲ ਪਾਉਣੀ ਹੈ, ਫਾਰਮਲ ਪੈਂਟ ਸ਼ਰਟ ਪਾਉਣੀ ਹੈ, ਪਾਰਟੀ ਵੇਅਰ ਯੂਜ਼ ਕਰਨੀ ਹੈ।
ਠੀਕ ਹੈ ਜੀ,
ਇਹਦੇ ਵਿੱਚ ਵੀ ਆਰਟੀਕਲ ਬਹੁਤ ਜ਼ਿਆਦਾ ਆਪਣੇ ਕੋਲੇ ਹੈਗੇ ਆ।
ਠੀਕ ਹੈ ਬਾਈ,
ਆ ਨਿਗਾਹ ਮਾਰੋ ਤੁਸੀਂ ਇੱਧਰ।
ਠੀਕ ਹੈ ਜੀ। ਇਹ ਵੀ ਉਹਨਾਂ ਚ ਆ ਗਈ ਜੀ।
ਹਾਂਜੀ, ਚੈੱਕ ਦੇ ਵਿੱਚ ਬਹੁਤ ਸੋਹਣੇ ਆਰਟੀਕਲ ਆ, ਕਿਉਂਕਿ ਆਪਾਂ ਇੰਨੇ ਡਿਸਪਲੇ ਨਹੀਂ ਲਾ ਸਕਦੇ, ਆਪਣੇ ਕੋਲੇ ਆਰਟੀਕਲ ਬਹੁਤ ਹੈਗੇ ਆ।
ਠੀਕ ਹੈ ਜੀ। ਬਾਈ, ਹੁਣ ਆਪਾਂ ਜਿਵੇਂ ਆ ਇੱਧਰ ਪਈ ਹੈ ਜੀ, ਇਹ ਜੀਨਸ ਆ ਗਈ ਜੀ।
ਹਾਂਜੀ, ਇਹ ਜੀਨ ਹੈ ਵੀਰ ਜੀ, ਇਹ ਜੀਨ ਦੀ ਪੈਂਟ ਹੈ ਵੀਰੇ।
ਠੀਕ ਹੈ ਵੀਰੇ,
ਘੱਟੋ ਘੱਟ ਇਹ ਪੰਦਰਾਂ ਕਲਰ ਹੋਣਗੇ ਆਪਣੇ ਕੋਲੇ, ਤੇ ਇਹ ਡਿਸਪਲੇ ਦੇ ਵਿੱਚ ਥੋੜੇ ਲਾਏ ਹੋਏ ਆ ਆਪਾਂ।
ਠੀਕ ਹੈ ਬਾਈ, ਠੀਕ ਹੈ ਬਾਈ।
ਇਹਦੇ ਵਿੱਚ ਵੀਰੇ ਸਾਢੇ ਸੱਤ ਸੌ ਰੁਪਏ ਦੀ ਜੀਨ ਪਊਗੀ ਤੁਹਾਨੂੰ ਫੁੱਲ ਪੈਂਟ।
ਸਾਢੇ ਸੱਤ ਸੌ ਰੁਪਏ ਜੀ।
ਸਾਢੇ ਸੱਤ ਸੌ ਰੁਪਏ ਜੀਨ ਦਾ ਕੱਪੜਾ ਮਿਲੂਗਾ ਫੁੱਲ ਪੈਂਟ। ਤੇ ਆਪਣੀ ਇੰਨਾ ਚੈਲੰਜ ਹੈ, ਸਾਰੇ ਮੋਗੇ ਦੇ ਵਿੱਚ ਨਹੀਂ ਕਿਸੇ ਨੇ ਦੇਣੀ ਇਸ ਰੇਟ ਦੇ ਵਿੱਚ।
ਬਾਈ, ਗਾਰੰਟੀ ਕਿੰਨੀ ਹੈ ਜੀ ਇਹਦੀ?
ਗਰੰਟੀ ਬਾਈ ਜੀ ਦੇਖੋ ਟਾਈਮ ਪੈ ਕੇ ਡੱਲ ਹੁੰਦੀ ਹੈ ਜੀ, ਇਹ ਤਾਂ ਹੈ ਨਹੀਂ ਵੀ ਇੱਕੋ ਵਾਰੀ ਡੱਲ ਹੋ ਜਾਂਦੀ।
ਠੀਕ ਹੈ ਜੀ, ਠੀਕ ਹੈ ਜੀ।
ਜੀਨ ਤਾਂ ਆਪਾਂ ਕੋਲੇ ਪੰਜ ਹਜ਼ਾਰ ਲਈਏ।
ਉਹ ਬ- ਠੀਕ ਹੈ ਜੀ,
ਹਾਂਜੀ, ਇਹ ਚੀਜ਼ ਉਹ ਬਾਕੀ ਹੈਗੀ ਬ੍ਰਾਂਡਡ ਹੈਗੀ ਹੈ, ਵੀ ਲਾਂਭਾ ਕੋਈ ਨਹੀਂ ਆਇਆ ਆਪਾਂ ਨੂੰ ਹਜੇ ਤੱਕ।
ਠੀਕ ਹੈ ਜੀ। ਬ੍ਰਾਂਡਡ ਦੀ ਗਾਰੰਟੀ ਹੈ, ਬ੍ਰਾਂਡਡ ਦੀ ਗੱਲ ਹੀ ਕਰ ਰਹੇ ਹਾਂ ਆਪਾਂ।
ਹਾਂ, ਕੱਪੜਾ ਕੰਪਨੀ ਮੇਡ ਹੋਊਗਾ ਸਾਰਾ, ਕੱਪੜਾ ਸਾਰਾ ਕੰਪਨੀ ਮੇਡ ਹੀ ਹੋਊਗਾ ਜੀ।
ਕੱਪੜਾ ਬਾਈ ਜੀ ਕੰਪਨੀ ਮੇਡ ਹੋਊ, ਬ੍ਰਾਂਡਡ ਹੋਊ, ਕਿਉਂਕਿ ਜਿਹੜਾ ਕਲਰ ਹੈ ਉਹਦਾ ਟਾਈਮ ਪੈ ਕੇ ਫੇਡ ਹੁੰਦੀ ਹੈ ਬਾਈ, ਚਾਹੇ ਉਹ ਮਰਜ਼ੀ ਜਿੰਨਾ ਮਰਜ਼ੀ
ਹਾਂਜੀ, ਨਹੀਂ ਜੀ ਨਹੀਂ, ਪਤਾ ਕੀ ਇੱਕ ਹੁੰਦਾ ਵੀ ਆਪਾਂ ਲੈ ਗਏ ਚੀਜ਼, ਦੋ ਧੋ ਪਾਏ ਤੇ ਚੀਜ਼ ਖਰਾਬ ਹੋ ਗਈ, ਐਦਾਂ ਨਹੀਂ ਹੁੰਦੀ।
ਜੀ ਜੀ, ਕਿਉਂਕਿ ਬ੍ਰਾਂਡ ਹੈ ਬਾਈ ਇਹ।
ਇਹ ਆਪਣੇ ਕੋਲ ਬ੍ਰਾਂਡ ਦੀ ਚੀਜ਼ ਹੋਊਗੀ, ਤੁਹਾਨੂੰ ਸਾਰੀ ਮਿਲੂਗੀ।
ਠੀਕ ਹੈ ਜੀ। ਇਹ ਸਾਰੀ ਮਤਲਬ ਜੀਨ ਆ ਗਈ ਬਾਈ।
ਹਾਂਜੀ, ਆਹ ਦੇਖੋ, ਆਹ ਆਰਟੀਕਲ ਦੇਖੋ ਕਿੱਡੇ ਸੋਹਣੇ ਸੋਹਣੇ ਜੀਨ ਦੇ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਆ ਜਾਂਦੀ ਕੋਟਰਾਈ ਵੀਰੇ ਆਪਣੇ ਕੋਲੇ।
ਆ ਆ ਗਿਆ ਬਾਈ ਜੀ ਕਾਊਟਰੇਜ, ਇਹਦਾ ਕੀ ਪ੍ਰਾਈਸ ਹੈ ਬਾਈ?
ਆਹ ਕੋਟ ਕੋਟਰਾਈ ਵੀਰੇ ਬਸ ਨਾਰਮਲ ਰੇਂਜ ਦੇ ਵਿੱਚ ਹੀ ਆ, ਕੋਈ ਬਾਹਲੇ ਕੋਸਟਲੀ ਰੇਂਜ ਹੈ ਨਹੀਂ ਗੀ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਇਸ ਤੋਂ ਬਾਅਦ ਆਪਣੇ ਕੋਲ ਕਾਟਨ ਦੀ ਪੈਂਟ ਹੈਗੀ ਮੌਂਟੀ ਕਾਰਲੋ ਬਿਰਲਾ ਸੈਂਚਰੀ ਦੀ।
ਇਹ ਅੱਗੇ ਆ ਗਏ ਜੀ। ਠੀਕ ਹੈ ਜੀ,
ਬਹੁਤ ਹੀ ਫਾਈਨ ਕੱਪੜਾ ਹੈਗਾ, ਜਿਵੇਂ ਪਾਰਟੀ ਵੇਅਰ ਆਪਾਂ ਬਲੇਜ਼ਰ ਨਾਲ ਯੂਜ਼ ਕਰਦੇ ਹੈਗੇ ਨਾ, ਬਹੁਤ ਸੋਹਣੀਆਂ ਆਈਟਮਾਂ ਬਣਦੀਆਂ ਇਹ।
ਠੀਕ ਹੈ ਵੀਰੇ, ਠੀਕ ਹੈ ਜੀ। ਇਹ ਸਾਰਾ ਮਤਲਬ ਫਾਰਮੂਲਾ ਆ ਗਿਆ ਵੀਰੇ।
ਹਾਂਜੀ, ਇਹ ਫਾਰਮਲ ਆ ਗਿਆ ਜੀ। ਇਹਦੇ ਵਿੱਚ ਆਪਣੇ ਕੋਲੇ ਆਹ ਫਾਰਮਲ ਪੈਂਟ ਆ ਗਈ ਜੀ।
ਠੀਕ ਹੈ ਜੀ,
ਫਾਰਮਲ ਪੈਂਟ ਦੀ ਗੱਲ ਕਰੀਏ ਵੀਰੇ, ਆਪਣੇ ਕੋਲ ਹਜ਼ਾਰ ਰੁਪਏ ਤੋਂ ਸੂਟ ਪੈਂਟ ਸ਼ਰਟ ਦਾ ਸ਼ੁਰੂ ਹੋ ਜਾਂਦਾ ਹੈ। ਤੇ ਉਹਦੇ ਵਿੱਚ ਕੀ ਆਪਣੀ ਰੇਂਜ ਆਪਦੀ ਹੁੰਦੀ ਹੈ, ਜਿਵੇਂ ਕਿ ਪੱਚੀ ਸੌ, ਦੋ ਹਜ਼ਾਰ, ਪੰਦਰਾਂ ਸੌ, ਜਿੰਨੀ ਵਾਲੀ ਰੇਂਜ ਵਾਲੀ ਪੈਂਟ ਸ਼ਰਟ ਬਣਾਉਣੀ ਹੈ, ਉਹ ਕਸਟਮਰ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਦਿੱਤੀ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਹ ਬਾਈ ਅਹ, ਆਪਣਾ ਸਾਰਾ ਪੈਂਟ ਸ਼ਰਟ ਹੀ ਹੈ ਜੀ।
ਇਹ ਸਾਰੀ ਪੈਂਟ ਸ਼ਰਟ ਦੀ ਵੈਰਾਈਟੀ ਹੈ ਵੀਰੇ ਆਪਣੇ ਕੋਲੇ।
ਠੀਕ ਹੈ ਜੀ। ਪ- ਪੈਂਟ ਕੋਟ ਵੀਰੇ?
ਪੈਂਟ ਕੋਟ ਦਾ ਸੈਕਸ਼ਨ ਭਾਜੀ ਆਪਣਾ ਉੱਪਰ ਹੈਗਾ, ਸ਼ੇਰਵਾਨੀ ਪੈਂਟ ਕੋਟ ਸਾਰਾ ਉੱਪਰ ਲੱਗਿਆ ਹੋਇਆ, ਉਹ ਤੁਹਾਨੂੰ ਆਪਾਂ ਉੱਪਰਲੇ ਸਟੋਰ 'ਤੇ ਦਿਖਾਉਂਦੇ ਹਾਂ ਜੀ।
ਠੀਕ ਹੈ ਜੀ। ਦੋਸਤੋ, ਤੁਹਾਨੂੰ ਤੁਹਾਨੂੰ ਅਸੀਂ ਪੈਂਟ ਕੋਟ ਸ਼ੇਰਵਾਨੀ ਦਾ ਜਿਹੜਾ ਹੈਗਾ ਉਹ ਉੱਪਰ ਹੈ ਜੀ, ਤੁਹਾਨੂੰ ਉਹ ਵੀ ਅਸੀਂ ਦਿਖਾਉਂਦੇ ਹਾਂ। ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ। ਦੋਸਤੋ, ਅਸੀਂ ਪੈਂਟ ਸ਼ਰਟਾਂ ਦੀ ਗੱਲ ਵੀ ਕਰ ਚੁੱਕੇ ਹਾਂ, ਕੁੜਤੇ ਪਜਾਮਿਆਂ ਦੀ ਵੀ ਗੱਲ ਕਰ ਚੁੱਕੇ ਹਾਂ। ਹੁਣ ਅਸੀਂ ਗੱਲ ਕਰਦੇ ਹਾਂ ਬਾਈ ਜੀ, ਜਿਹੜੇ ਕਿਸੇ ਟਾਈਮ ਮਹਾਰਾਜੇ ਜਿਹੜੇ ਪਾਉਂਦੇ ਨੇ ਸ਼ੇਰਵਾਨੀਆਂ ਪਾਉਂਦੇ ਹੋਏ ਸੀ, ਤੇ ਉਹਨਾਂ ਚੀਜ਼ਾਂ ਨੂੰ ਬਾਈ ਅੱਜ ਵੀ ਆਪਦੇ ਕੋਲੇ ਸਾਂਭ ਕੇ ਰੱਖਿਆ ਹੋਇਆ ਹੈ। ਇਹ ਤੁਸੀਂ ਦੇਖ ਰਹੇ ਹੋ ਸ਼ੇਰਵਾਨੀਆਂ ਬਾਈ, ਸ਼ੇਰਵਾਨੀਆਂ ਇਹ ਨਹੀਂ,
ਹਾਂਜੀ ਬਾਈ ਜੀ, ਇਹ ਸ਼ੇਰਵਾਨੀ ਦਾ ਸਾਰੇ ਡਿਜ਼ਾਈਨ ਲੱਗੇ ਹੋਏ ਆ।
ਬਹੁਤ ਜ਼ਿਆਦਾ ਸੋਹਣੀਆਂ ਸ਼ੇਰਵਾਨੀਆਂ ਬਾਈ ਜੀ। ਇਹਨਾਂ ਦਾ ਕੀ ਪ੍ਰਾਈਸ ਹੈ ਤੇ ਕਿਹੜੀ ਕੁਆਲਿਟੀ ਹੈ, ਕੀ ਇਹਦਾ ਬ੍ਰਾਂਡ ਦਾ ਨਾਮ ਹੈ ਜੀ?
ਪ੍ਰਾਈਸ ਭਾਜੀ ਇਦਾਂ ਹੁੰਦਾ ਕਿ ਹੁਣ ਜਿਵੇਂ ਕਿ ਹਾਈਟ ਦੇ ਹਿਸਾਬ ਨਾਲ ਫੈਬਰਿਕ ਕਿੰਨਾ ਕੁ ਲੱਗਣਾ ਹੁੰਦਾ ਵੀ ਉਸ ਹਿਸਾਬ ਨਾਲ ਹੁੰਦੇ।
ਜੀ
ਇਹ ਆ ਜਾਂਦੇ ਆਰਟੀਕਲ ਜਿਹੜੇ ਲੈਂਥਾਂ ਵਾਲੇ ਪੀਸ ਆ ਜਾਂਦੇ ਹੈਗੇ ਆ।
ਜੀ ਬਾਈ,
ਇਹਨਾਂ ਦੀ ਰੇਂਜ ਹੋ ਜਾਂਦੀ ਦਸ ਬਾਰਾਂ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਠੀਕ ਹੈ ਜੀ।
ਜਿਵੇਂ ਆਪਣੇ ਕੋਲੇ ਸਹੀ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਹੈ ਰੈਂਟ ਦੇ ਉੱਪਰ ਦੇਣੀ ਹੈ ਤਿੰਨ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਹੈ।
ਤਿੰਨ ਹਜ਼ਾਰ ਜੀ। ਠੀਕ ਹੈ ਜੀ।
ਹਾਂਜੀ, ਉਹਦੇ ਵਿੱਚ ਕੀ ਹੈ ਜੀ, ਸਾਰਾ ਮਿਲ ਕੇ ਆਪਣੇ ਕੋਲੇ ਰੈਡੀ ਹੁੰਦਾ, ਪੱਲਾ ਦੇਈਦਾ, ਕਿਰਪਾਨ ਦੇਈਦੀ ਨਾਲ ਤੇ ਸ਼ੇਰਵਾਨੀ ਦੇ ਦਈਦੀ ਹੈ ਰੈਂਟ ਦੇ ਉੱਪਰ ਜੀ।
ਮਤਲਬ ਤੁਸੀਂ ਰੈਂਟ ਤੇ ਵੀ ਦਿੰਦੇ ਹੋ ਵੀਰੇ?
ਹਾਂਜੀ, ਰੈਂਟ ਤੇ ਦਿੰਦੇ ਆ।
ਜੇ ਸ਼ੇਰਵਾਨੀ ਮਤਲਬ ਮੈਂ ਬਣਾਉ- ਬਣਾਉਣੀ ਹੈਗੀ ਹੈ ਤਾਂ ਕਿੰਨੇ ਕੁ ਦੀ ਤਿਆਰ ਹੋ ਜੂਗੀ ਜੀ ਇਹ?
ਹਾਂਜੀ ਹਾਂਜੀ, ਜਿਹੜੇ ਉਹ ਦਸ ਬਾਰਾਂ ਹਜ਼ਾਰ ਚ ਨਿਊ ਪੀਸ ਰੈਡੀ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਆਵਦੀ ਚੁਆਇਸ ਦੇ ਉੱਪਰ ਹੈ, ਤੁਸੀਂ ਬਣਾਉਣਾ ਭਾਵੇਂ ਲੱਖ ਰੁਪਏ ਵਾਲੀ ਬਣਾ ਲਓ ਜੀ।
ਹਾਂਜੀ ਬਾਈ ਜੀ, ਜੇ ਦਸ ਬਾਰਾਂ ਹਜ਼ਾਰ ਚ ਬਣਾਉਣੀ ਹੈ, ਵਧੀਆ ਬਣਦੀ ਹੈ, ਇਹਦਾ ਤੁਹਾਨੂੰ ਰੈਂਟ ਨਾਲੋਂ ਸਸਤੀ ਪੈਂਦੀ ਹੈ ਨਾ ਬਾਈ।
ਹਾਂਜੀ ਹਾਂਜੀ, ਰੈਂਟ ਨਾਲ ਸਸਤੀ ਪੈਂਦੀ ਹੈ।
ਇਹ ਬਾਈ ਜੀ ਆ ਗਈ ਸ਼ੇਰਵਾਨੀ। ਹੋਰ ਬਾਈ ਜੀ ਆਪਣਾ ਸਾਰੀਆਂ ਸ਼ੇਰਵਾਨੀਆਂ ਵੀਰੇ?
ਆਹ ਸਾਰੇ ਆਰਟੀਕਲਸ ਅਚਕਨ ਦੇ ਲੱਗੇ ਹੋਏ ਆ ਜੀ।
ਬਾਈ ਮੈਂ ਤਾਂ ਇੰਨੀ ਕਮਾਲ ਮੰਨ ਗਿਆ ਯਾਰ, ਸ਼ੇਰਵਾਨੀਆਂ ਦੇ ਥੋੜੇ ਢੇਰ ਲੱਗੇ ਪਏ ਐ, ਪੈਂਟਾਂ ਸ਼ਰਟਾਂ ਦੇ ਵੀ ਢੇਰ ਲੱਗੇ।
ਹਾਂਜੀ
ਆਹ ਕੀ ਆਈਟਮ ਆ ਗਈ ਵੀਰੇ?
ਇਹ ਬਾਈ ਜੀ ਲਚਕਾ ਹੁੰਦਾ ਜੀ।
ਲਚਕਾ।
ਹਾਂਜੀ, ਇਹਦਾ ਕੋਟ ਪੈਂਟ ਬਣਦਾ ਜੀ, ਸ਼ਾਈਨਿੰਗ ਵਾਲਾ ਜਿਹਨੂੰ ਕਹਿੰਦੇ ਆ ਆਪਾਂ, ਸ਼ਾਈਨਿੰਗ ਕੋਟ ਪੈਂਟ ਬਣਾਉਣਾ ਆਪਾਂ, ਪੂਰੀ ਟਵੀਟ ਸ਼ਾਈਨਿੰਗ ਗਲੋਸੀ ਹੋਣੀ ਚਾਹੀਦੀ ਹੈ।
ਠੀਕ ਹੈ ਜੀ,
ਇਹ ਉਹ ਆਈਟਮ ਹੈ ਜੀ।
ਠੀਕ ਹੈ ਬਾਈ, ਠੀਕ ਹੈ ਜੀ,
ਉਸ ਤੋਂ ਬਾਅਦ ਆ ਜਾਂਦੇ ਆ ਜਿਵੇਂ ਰੇਮੰਡ ਦੇ ਕੋਟ ਪੈਂਟ ਆ ਜਾਂਦੇ ਆਪਣੇ ਕੋਲ, ਟੈਕਸਚਰ ਵਾਲੀ ਆਈਟਮ ਆ ਗਈ ਜੀ।
ਠੀਕ ਹੈ ਬਾਈ, ਠੀਕ ਹੈ ਜੀ,
ਇਹ ਸਾਰਾ ਕੋਟ ਪੈਂਟ ਹੈ ਜੀ। ਇਸ ਤੋਂ ਬਾਅਦ ਵੀਰੇ ਆਈਟਮ ਆ ਜਾਂਦੀ ਬਲੇਜ਼ਰ ਦੇ ਵਿੱਚ ਜੀ ਆਪਣੇ ਕੋਲੇ।
ਠੀਕ ਹੈ ਬਾਈ। ਹਾਂ ਬਾਈ, ਜਿਵੇਂ ਆਪਣਾ ਆ ਗਿਆ ਜੀ ਬਲੇਜ਼ਰ ਆ ਗਿਆ ਜੀ, ਠੀਕ ਹੈ,
ਇਹ ਬਲੇਜ਼ਰ ਆ ਭਾਜੀ। ਹਾਂਜੀ, ਇਹ 'ਚ ਤੁਹਾਨੂੰ ਆਰਟੀਕਲ ਬਹੁਤ ਮਿਲ ਜਾਣਗੇ। ਜਿਵੇਂ ਆਹ ਡਿਜ਼ਾਈਨ ਮੋਟਾ ਆ ਗਿਆ ਨਹੀਂ, ਜ਼ੀਰੋ ਸਾਈਜ਼ ਤੋਂ ਸ਼ੁਰੂ ਹੋ ਜਾਂਦਾ ਹੈ, ਬ੍ਰੌਡ ਸਾਈਜ਼ ਤੱਕ ਆਪਣੇ ਕੋਲੇ ਸਾਰੇ ਡਿਜ਼ਾਈਨ ਪਏ ਇਹਦੇ ਵਿੱਚ ਵੀ, ਜਿੰਨੇ ਡਿਜ਼ਾਈਨ ਆਉਂਦੇ ਸਾਰੇ ਕੰਪਨੀ ਕਰਨੇ ਆਪਣੇ ਕੋਲੇ ਹਾਜ਼ਰ ਹੈ ਜੀ।
ਹਾਂਜੀ, ਠੀਕ ਹੈ ਜੀ। ਕੀ ਪ੍ਰਾਈਸ ਹੈ ਵੀਰੇ ਦਾ?
ਪ੍ਰਾਈਸ ਤਾਂ ਨਾਰਮਲ ਹੀ ਹੈ ਵੀਰੇ, ਤੁਸੀਂ ਜਿਹੜਾ ਵੀ ਤੁਹਾਡੇ ਵੀਡੀਓ ਸ਼ੇਅਰ ਕਰਕੇ ਆ ਗਿਆ ਨਾ ਜੀ, ਮੈਂ ਕਿਹਾ ਖੁਸ਼ ਕਰਕੇ ਤੋਰਾਂਗੇ ਉਹਨਾਂ ਨੂੰ ਜੀ।
ਲਓ ਜੀ, ਮੈਂ ਕਹਿੰਦਾ ਬੰਦਾ ਵੀਡੀਓ ਦੇਖ ਕੇ ਉਹਨਾਂ ਲਈ ਬਾਈ ਨੇ ਡਿਸਕਾਊਂਟ ਕਰਤਾ, ਸਵਾਦ ਆ ਜਾਊਗਾ।
ਹਾਂ ਹਾਂਜੀ, ਮੈਂ ਕਿਹਾ ਬਾਈ ਜੀ ਬਾਜ਼ਾਰ ਦੇ ਵਿੱਚ ਤਿੰਨ ਤਿੰਨ ਹਜ਼ਾਰ ਰੁਪਏ ਮੀਟਰ ਵੇਚੀ ਜਾਂਦੇ ਆ, ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ ਜਿਹੜਾ ਆਪਾਂ ਪੰਦਰਾਂ ਸੌ ਮੀਟਰ ਦੇਵਾਂਗੇ ਉਹਨਾਂ ਨੂੰ।
ਠੀਕ ਹੈ ਜੀ। ਆਹ ਲਓ ਜੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਬਾਈ ਕਹਿੰਦਾ ਪੰਦਰਾਂ ਸੌ ਰੁਪਏ ਦੇ ਦਾਂਗੇ ਅਸੀਂ ਜੀ।
ਹਾਂਜੀ, ਪੰਦਰਾਂ ਸੌ ਮੀਟਰ ਜੀ।
ਪੰਦਰਾਂ ਸੌ ਰੁਪਏ ਮੀਟਰ 'ਚ ਉਹੀ ਹੋ ਗਿਆ। ਹਾਂ,
ਹਾਂਜੀ, ਤਿੰਨ ਦੋ ਹਜ਼ਾਰ ਦਾ ਨਹੀਂ, ਤਿੰਨ ਹਜ਼ਾਰ ਦਾ ਬਲੇਜ਼ਰ ਬਣ ਜਾਣਾ ਇਹਨਾਂ ਦਾ ਬਲੇਜ਼ਰ ਜੀ।
ਤਿੰਨ ਹਜ਼ਾਰ ਦਾ ਬਲੇਜ਼ਰ, ਜਿਹੜਾ ਬਾਹਰੋਂ ਛੇ ਹਜ਼ਾਰ ਦਾ ਜੀ ਬਣਿਆ ਬਣਾਇਆ।
ਹਾਂਜੀ
ਬਾਈ ਜੀ ਬਲੇਜ਼ਰ ਜੇ ਲੈਂਦੇ ਆ ਬਾਹਰੋਂ ਤਾਂ ਅੱਠ ਅੱਠ ਨੌ ਨੌ ਦਸ ਦਸ ਹਜ਼ਾਰ ਦੇ ਆਉਂਦੇ ਆ ਜੀ, ਤੇ ਨਾਲੇ ਉਹ ਗੱਲ ਨਹੀਂ ਬਣਦੀ।
ਹਾਂਜੀ, ਕੱਪੜਾ ਤੁਹਾਨੂੰ ਮਿਲ ਜੂ ਬਲੇਜ਼ਰ ਦਾ ਹੀ ਤਿੰਨ ਹਜ਼ਾਰ ਰੁਪਏ ਦਾ ਸਿਰਫ।
ਠੀਕ ਹੈ ਵੀਰੇ,
ਠੀਕ ਹੈ ਜੀ। ਉਹਦੇ ਵਿੱਚ ਕੀ ਆਰਟੀਕਲ ਬਹੁਤ ਆ ਜਾਂਦੇ ਆ ਆਪਣੇ ਕੋਲੇ, ਬਹੁਤ ਹੀ ਜ਼ਿਆਦਾ ਡਿਜ਼ਾਈਨ ਹੈਗੇ ਇਹਦੇ ਵਿੱਚ।
ਠੀਕ ਹੈ ਬਾਈ ਜੀ। ਬਾਈ ਇਹ ਸ਼ੇਰਵਾਨੀਆਂ ਜਿਹੜੀਆਂ ਪਈਆਂ ਆਪਾਂ ਤਿਆਰ ਕੀਤੀਆਂ ਹੋਈਆਂ ਜੀ।
ਇਹ ਬਾਈ ਸਾਰੇ ਆਰਟੀਕਲ ਆਪਣੇ ਆਪ ਦੇ ਤਿਆਰ ਕੀਤੇ ਹੋਏ ਆ ਜੀ।
ਠੀਕ ਹੈ ਵੀਰੇ।
ਜਿੰਨੀਆਂ ਵੀ ਸ਼ੇਰਵਾਨੀਆਂ ਲੱਗੀਆਂ ਹੋਈਆਂ ਸਾਰੇ ਆਪਾਂ ਆਪਦੇ ਰੈਡੀ ਕਰੀਦੇ ਆ।
ਬਾਈ ਹੁਣ ਸੰਦੀਪ ਵੀਰੇ ਜੇ ਇਹਨਾਂ ਦੀ ਗੱਲ ਕਰੀਏ, ਆਪਣਾ ਕਿਹੜਾ ਕੱਪੜਾ ਕੇ ਕੀ ਹੈ ਜੀ?
ਇਹ ਵੀਰੇ ਕੋਟ ਪੈਂਟ ਆ ਗਏ ਜੀ ਆਪਣੇ।
ਠੀਕ ਹੈ ਜੀ,
ਕੋਟ ਪੈਂਟ ਦੀ ਰੇਂਜ ਭਾਜੀ ਆਪਣੇ ਕੋਲੇ ਹੋ ਜਾਂਦੀ ਤਿੰਨ ਹਜ਼ਾਰ ਤੋਂ ਸਟਾਰਟਿੰਗ ਜੀ।
ਠੀਕ ਹੈ ਜੀ,
ਸਟਾਰਟਿੰਗ ਕੀ ਹੈ ਜੀ, ਆਪਣੇ ਕੋਲੇ ਹਰੇਕ ਤਰ੍ਹਾਂ ਦੀ ਰੇਂਜ ਹੈਗੀ, ਜਿਵੇਂ ਹੁਣ ਤੁਹਾਨੂੰ ਦੱਸਿਆ ਵੀ ਤਿੰਨ ਹਜ਼ਾਰ ਤੋਂ ਸਟਾਰਟਿੰਗ ਹੈਗਾ।
ਹਾਂਜੀ ਬਾਈ,
ਕੱਪੜਾ ਉਹ ਵੀ ਬਹੁਤ ਵਧੀਆ ਹੁੰਦਾ, ਫੁੱਲ ਗਾਰੰਟੀ ਵਾਲਾ ਕੱਪੜਾ ਹੋਊਗਾ ਜੀ ਆਪਣੇ ਕੋਲੇ।
ਠੀਕ ਹੈ ਵੀਰੇ।
ਉਸ ਤੋਂ ਬਾਅਦ ਭਾਜੀ ਆਪਣੀ ਆਪਣੀ ਚੁਆਇਸ ਹੈਗੀ ਹੈ, ਕਸਟਮਰ ਨੇ ਕਿਸੇ ਨੇ ਪੰਜ ਹਜ਼ਾਰ ਵਾਲਾ ਬਣਾਉਣਾ ਕੱਪੜਾ, ਕਿਸੇ ਨੇ ਚਾਰ ਹਜ਼ਾਰ ਵਾਲਾ ਲੈਣਾ, ਕਿਸੇ ਨੇ ਪੰਤਾਲੀ ਸੌ, ਜਿੰਨੇ ਅਗਲਾ ਬਜਟ ਹੈਗਾ।
ਜਿੰਨਾ ਕੁ ਅਗਲੇ ਦਾ ਬਜਟ ਹੈ ਜੀ।
ਮੇਰੇ ਕੋਲ ਤਾਂ ਵੀਰੇ ਪੈਂਤੀ ਚਾਲੀ ਹਜ਼ਾਰ ਤੱਕ ਦਾ ਕੋਟ ਪੈਂਟ ਪਿਆ ਜੀ।
ਠੀਕ ਹੈ ਬਾਈ ਜੀ।
ਆਪਣੇ ਕੋਲ ਹਰੇਕ ਬ੍ਰਾਂਡ ਦੀ ਆਈਟਮ ਮਿਲਣੀ ਹੈਗੀ ਹੈ।
ਸੋ ਬਾਈ ਕਿਸੇ ਵੀਰ ਨੇ ਜਿੰਨਾ ਕੁ ਉਹਦਾ ਬਜਟ ਹੈ, ਬਜਟ ਦੇ ਮੁਤਾਬਕ ਕੱਪੜਾ ਲੈਣਾ ਹੈ ਤਾਂ ਤੁਸੀਂ ਬਾਈਆਂ ਕੋਲੇ ਆ ਸਕਦੇ ਹੋ।
ਹਾਂਜੀ
ਬਾਈ ਜੀ ਸੰਦੀਪ ਬਾਈ ਜੀ, ਵੀਡੀਓ ਆਪਣੀ ਬਹੁਤ ਵੱਡੀ ਹੋ ਰਹੀ ਹੈ, ਆਪਾਂ ਜਿਹੜੇ ਵੀਰਾਂ ਨੂੰ ਹੈ ਸਾਰਾ ਸਮਾਨ ਦਿਖਾ ਚੁੱਕੇ ਹਾਂ, ਕੱਪੜਾ ਦਿਖਾ ਚੁੱਕੇ ਹਾਂ। ਆਪਣਾ ਬਾਈ ਜੀ ਦੁਕਾਨ ਦਾ ਕੀ ਨਾਂ ਹੈ ਪੂਰਾ ਤੇ ਆਪਣਾ ਕਿੱਥੇ ਲੋਕੇਸ਼ਨ ਕਿਹੜੀ ਹੈ? ਬਾਕੀ ਨੰਬਰ ਤਾਂ ਸਕਰੀਨ ਤੇ ਚੱਲ ਹੀ ਰਿਹਾ ਜੀ।
ਹਾਂਜੀ ਬਾਈ, ਆਪਣਾ ਸ਼ੋਰੂਮ ਹੈਗਾ ਮੋਗਾ ਪ੍ਰਤਾਪ ਰੋਡ ਜੀ, ਰਾਇਲ ਫੈਬਰਿਕ ਕੋਟਕਪੂਰੇ ਵਾਲੇ ਜੀ।
ਜੀ ਬਾਈ ਜੀ। ਸੋ ਬਾਈ
ਜਿਹਨੇ ਵਿਜ਼ਿਟ ਕਰਨਾ ਹੈਗਾ ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ ਜੀ।
ਠੀਕ ਹੈ ਜੀ,
ਜੇ ਆਨਲਾਈਨ ਪਰਚੇਜਿੰਗ ਕਰਨੀ ਹੈ ਆਨਲਾਈਨ ਵੀ ਹੋ ਜਾਣਾ, ਤੇ ਵਿਜ਼ਿਟ ਕਰਨਾ ਤੇ ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰਕੇ ਤੇ ਤੁਸੀਂ ਐਡਰੈਸ ਪੁੱਛ ਕੇ ਆ ਸਕਦੇ ਹੋ ਜੀ।
ਜੀ ਬਾਈ।
ਲੋਕੇਸ਼ਨ ਆਪਣੀ ਫੋਨ ਦੇ ਉੱਪਰ ਪਾਈ ਹੋਈ ਹੈ ਜੀ।
ਸੋ ਬਾਈ ਹੁਣ ਬਾਈ ਲੋਕੇਸ਼ਨ ਤੇ ਚੱਲ ਚੱਲ ਰਹੀ ਹੈ, ਵੀਡੀਓ 'ਚ ਨੰਬਰ ਵੀ ਚੱਲ ਰਿਹਾ ਹੈ। ਪ੍ਰਤਾਪ ਰੋਡ ਤੇ ਬਾਈਆਂ ਦਾ ਸ਼ੋਰੂਮ ਹੈ ਜੀ। ਤਾਂ ਮੈਂ ਕਹਿੰਦਾ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਸੋਚਣ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ। ਇੱਕ ਵਾਰੀ ਬਾਈਆਂ ਕੋਲੇ ਜ਼ਰੂਰ ਆਓ, ਸੇਵਾ ਦਾ ਮੌਕਾ ਦਿਓ। ਇੱਕ ਵਾਰੀ ਆਓਗੇ, ਬਾਰ-ਬਾਰ ਆਓਗੇ। ਘੈਂਟ ਕੰਮ ਹੈ, ਘੈਂਟ ਬਾਈ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।